ਇਹ ਤਾਂ ਜੀ ਪਹਿਲਾਂ ਤਾਂ ਕਹਿੰਦੇ ਕੰਨ ਦੁਖਦੇ ਨੇ, ਕੰਨ ਤਵਾ ਲਏ। ਤੇ ਫੇਰ ਆਂਹਦੇ ਜੀ ਕਿ ਮੇਰੇ ਨਾ ਕਿ ਚੀਸਾਂ ਪੈਂਦੀਆਂ ਨੇ ਇੱਕ ਪਾਸੇ 'ਚ, ਫਿਰ ਅਸੀਂ ਜਾੜਾਂ ਤਵਾ ਲਏ ਦੰਦ ਕੇ। ਉਹ ਡਾਕਟਰ ਕਹਿੰਦਾ ਵੀ ਦਾੜਾਂ ਹਲਦੀਆਂ ਤਾਂ ਨਹੀਂ, ਰੇਸ਼ਾ ਕੱਢ ਦਿੰਨਾ ਗਾ। ਤੇ ਅਸੀਂ ਰੇਸ਼ਾ ਕਢਾ ਲਏ ਤੇ ਉਹਨੇ ਸਾਨੂੰ ਡਾਕਟਰ ਨੇ ਟੀਕੇ ਲਾਤੇ ਤੇ ਦਵਾਈ ਦੇਤੀ। ਤੇ ਫੇਰ ਕਹਿੰਦਾ ਕਿ ਵੀ ਤੁਸੀਂ ਤੀਜੇ ਦਿਨ ਹੋ, ਤੀਜੇ ਦਿਨ ਅਸੀਂ ਫੇਰ ਵਗ ਗਏ। ਤੀਜੇ ਦਿਨ ਗਏ ਅਸੀਂ, ਉਹ ਕਹਿੰਦਾ ਵੀ ਇਹਦੇ ਭਾਈ ਰੇਸ਼ੇ ਗੰਢਾਂ ਨਗੀਆਂ ਰੇਸ਼ੇ ਦੀਆਂ, ਤੇ ਵੀ ਤੁਸੀਂ ਨਾ ਸੀਟੀ ਸਕੈਨ ਕਰਾ ਕੇ ਲਿਆਓ ਬਠਿੰਡੇ। ਅਸੀਂ ਜੀ ਉਹ ਕਰਾ ਲਿਆਂਦੀ। ਜਦੋਂ ਉਹ ਕਰਾ ਕੇ ਲਿਆਂਦੀ ਤੇ ਫਿਰ ਜਦੋਂ ਅਸੀਂ ਡਾਕਟਰ ਨੂੰ ਦਿਖਾਈ, ਉਹ ਕਹਿੰਦਾ ਜੀ ਮੇਰੇ ਵੱਸ ਦੀ ਗੱਲ ਨਹੀਂ ਹੈਗੀ। ਫਿਰ ਮੇਰੀ ਕੁੜੀ ਆ ਗਈ ਨਾ, ਪ੍ਰਾਹੁਣਾ ਆ ਗਿਆ, ਉਹ ਗੱਡੀ ਗੁੱਡੀ ਲੈ ਕੇ ਆ ਗਏ ਵੀ ਕੀ ਗੱਲ ਹੈਗੀ। ਉਹਨਾਂ ਨੇ ਤਲਵੰਡੀ ਰੱਖਿਆ। ਤਲਵੰਡੀ ਵਾਲੇ ਨੇ ਜੀ ਦੋ ਦੰਦ ਕੱਢਤੇ। ਦੋ ਦੰਦ ਕੱਢੇ ਤੇ ਫਿਰ ਉਹ ਡਾਕਟਰ ਕਹਿੰਦਾ ਵੀ ਤੁਸੀਂ ਨਾ ਪਤਲੀ ਜਿਹੀ ਦੇਗ ਦੇ ਦਿਓ ਬਣਾ ਕੇ, ਰੋਟੀ ਨਹੀਂ ਖਾਧੀ ਜਾਣੀ। ਜਦੋਂ ਅਸੀਂ 2-3 ਦਿਨ ਉੱਥੇ ਰਹੇ, ਤੀਜੇ ਦਿਨ ਜਦੋਂ ਫੇਰ ਗਏ ਅਸੀਂ, ਫਿਰ ਮੇਰੀ ਕੁੜੀ ਆਂਹਦੀ ਜੀ ਡਾਕਟਰ ਨੂੰ ਵੀ ਮੇਰੇ ਪਿਓ ਦਾ ਮੂੰਹ ਦਿਖਾਓ। ਜਦੋਂ ਜੀ ਮੂੰਹ ਦਿਖਾਇਆ ਉਹਨੇ, ਕੁੜੀ ਨੇ ਆਪ ਦੇਖਿਆ, ਕੁੜੀ ਨਾ ਬਲੱਡ ਵੱਧ ਗਿਆ ਕੁੜੀ ਦਾ, ਤਾਹਾਂ ਤੋਂ ਸੰਘ ਗਲ ਗਿਆ ਜਦੋਂ ਵੀ ਇਹ ਕੀ ਗੱਲ ਹੋ ਗਈ। ਉਹ ਫਿਰ ਡਾਕਟਰ ਕਹਿੰਦਾ ਵੀ ਤੁਸੀਂ ਭੁੱਚੋ ਮੰਡੀ ਵਗ ਜਾਓ। ਭੁੱਚੋ ਵਗ ਗਏ ਜੀ ਅਸੀਂ। ਭੁੱਚੋ ਮੰਡੀ ਵੀ 15-16 ਹਜ਼ਾਰ ਦੇ ਟੈਸਟ ਕਰੇ। ਜਦੋਂ 15-16 ਹਜ਼ਾਰ ਦੇ ਟੈਸਟ ਕਰੇ ਜੀ, ਸਾਡੇ ਕੋਲ 5000 ਰਹਿ ਗਿਆ। ਅਸੀਂ ਉਹਨੂੰ ਡਾਕਟਰ ਨੂੰ, ਡਾਕਟਰ ਕਹਿੰਦਾ ਜੀ ਤੁਸੀਂ 10,000 ਜਮ੍ਹਾਂ ਕਰ ਦਿਓ ਤੇ ਦੇਖ ਲੈਣਾ ਦਾਖਲ ਕਰ ਲਓ। ਅਸੀਂ ਆਖਿਆ ਸਾਡੇ ਕੋਲ ਇੰਨੇ ਪੈਸੇ ਹੈ ਨਹੀਂਗੇ। ਫਿਰ ਅਸੀਂ ਜੀ ਮੋੜ ਕੇ ਫੇਰ ਲੈ ਆਏ ਘਰੇ, ਉੱਥੇ ਲੈ ਆਏ। ਜਦੋਂ ਮੋੜ ਕੇ ਲਏ ਇੱਥੇ, ਫਿਰ ਸਾਡੇ ਵੱਡੀ ਛੋਟੀ ਕੁੱਤੀ ਵਾਲੋਂ ਕਿਸੇ ਮੁੰਡੇ ਦਾ ਨਾ ਆਪਰੇਸ਼ਨ ਹੋਇਆ ਸੀ ਹਰਨੀਆਂ ਦਾ, ਸਾਨੂੰ ਉਹ ਕਹਿੰਦਾ ਵੀ ਤੁਸੀਂ ਉੱਥੇ ਲੈ ਕੇ ਜਾਓ। ਫਿਰ ਅਸੀਂ ਐਮਜੀ ਹਸਪਤਾਲ 'ਚ ਲੈ ਕੇ ਗਏ ਹਾਂ ਜੀ। ਅਸੀਂ ਧੰਨਵਾਦ ਕਹਿੰਦੇ ਹਾਂ ਜੀ, ਧੰਨਵਾਦ। ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਮਾਲਕ, ਸਭ ਦਾ ਭਲਾ ਕਰੇ ਜੀ। ਸੱਚਾ ਪਾਤਸ਼ਾਹ ਰੱਬ ਵਸਦਾ ਗਾ, ਡਾਕਟਰਾਂ 'ਚ ਵੀ ਰੱਬ ਵਸਦਾ, ਸੋਡੇ 'ਚ ਵੀ ਰੱਬ ਵਸਦਾ ਗਾ। ਧੰਨਵਾਦ।